ਜ਼ਿਲ੍ਹਾ ਪ੍ਰੀਸ਼ਦ ਬਾਜਵਾ ਕਲਾਂ ਜੋਨ ਨੰਬਰ ਉੱਨੀ ਤੋਂ ਕਾਂਗਰਸ ਪਾਰਟੀ ਦੇ ਸੂਝਵਾਨ ਉਮੀਦਵਾਰ ਸ਼੍ਰੀਮਤੀ ਪਰਮਜੀਤ ਕੌਰ, ਪਤਨੀ ਸਰਦਾਰ ਜੋਧਾ ਸਰਪੰਚ ਨੂੰ ਆਪਣਾ ਕੀਮਤੀ ਵੋਟ ਪਾ ਕੇ ਕਾਮਯਾਬ ਬਣਾਓ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਸੰਬੰਧੀ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਆਪਣੇ ਵੱਲੋਂ ਜੀ, ਕਾਂਗਰਸ ਪਾਰਟੀ ਵੱਲੋਂ ਜੀ ਤੁਹਾਨੂੰ ਮਿਲੀ ਹੈ ਜੀ ਟਿਕਟ ਸ਼੍ਰੀਮਤੀ ਪਰਮਜੀਤ ਕੌਰ ਜੀ, ਚੋਣ ਨਿਸ਼ਾਨ ਹੈਗਾ ਜੀ ਆਪਣਾ ਪੰਜਾ ਜੀ।
ਪੰਜਾ ਜੀ, ਜਿਨ੍ਹਾਂ ਨੇ ਸਾਨੂੰ ਟਿਕਟ ਦਿੱਤੀ ਆ।
ਠੀਕ ਹੈ ਜੀ।
ਤੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਜਿੰਨਾ ਉਹਨਾਂ ਨੇ ਮਾਣ ਬਖਸ਼ਿਆ ਉਸ ਤੋਂ ਵੱਧ ਜਿੰਨੀ ਵੀ ਵੱਧ ਤੋਂ ਵੱਧ ਲੀਡ ਹੋਊਗੀ ਤੇ ਸਾਡੀ ਜਿਹੜੀ ਜਿੱਤ ਆ, ਅਸੀਂ ਉਹਨਾਂ ਦੇ ਟਿਕਟ ਝੋਲੀ 'ਚ ਅ, ਜਿੱਤ ਸੀਟ ਕੱਢ ਕੇ ਝੋਲੀ 'ਚ ਪਾਵਾਂਗੇ।
ਠੀਕ ਹੈ। ਜੇ ਨਾ ਗੱਲਬਾਤ ਆਪਾਂ ਕਰਦੇ ਹਾਂ ਜੀ, ਆਪਣੇ ਜੀ ਕਿੰਨਾ ਏਰੀਆ ਤੇ ਪਿੰਡ ਆਉਂਦੇ ਨੇ?
ਸਾਡੇ ਕੋਲ ਸੱਠ ਪਿੰਡ ਹੈ ਜੀ।
ਠੀਕ ਹੈ, ਸੱਠ ਪਿੰਡ।
ਹਾਂਜੀ।
ਕਿੱਥੋਂ ਸ਼ੁਰੂ ਹੋ ਕੇ ਤੇ ਕਿੱਥੇ ਆ ਕੇ?
ਸਾਡਾ ਪਹਿਲਾ ਪਿੰਡ ਪਿੰਡ ਰਾਜੇਵਾਲਾ ਜੀ ਤੇ ਲਾਸਟ ਹੈਗਾ ਜੀ ਸਲੇਮਾ ਤੇ ਦਸ਼ਮੇਸ਼ ਨਗਰ।
ਲਾਸਟ ਹੈਗਾ ਇਸ ਠੀਕ ਹੈ। ਜੇ ਨਾ ਆਪਾਂ ਗੱਲ ਕਰਦੇ ਹਾਂ, ਵਨ ਟੂ ਵਨ ਕਰਦੇ ਹਾਂ ਤੇ ਪ੍ਰਚਾਰ ਲਈ ਜਾਂਦੇ ਹਾਂ ਤੇ ਵੋਟਰ ਦੇ ਮਨ ਵਿੱਚ ਜੀ ਕਿੱਦਾਂ ਦਾ ਉਤਸ਼ਾਹ ਦੇਖ ਰਹੇ?
ਬਹੁਤ ਵਧੀਆ ਹੈ ਜੀ। ਕੁਛ ਹੈਗੀਆਂ ਕਮੀਆਂ ਜਿਹੜੀਆਂ ਸਰਕਾਰ ਦੀਆਂ, ਜਿਹੜੇ ਸਾਨੂੰ ਸਾਡੇ ਤੋਂ ਉਹਨਾਂ ਨੂੰ ਆਸਾਂ ਆ ਤੇ ਅਸੀਂ ਪੂਰੀਆਂ ਕਰਾਂਗੇ।
ਠੀਕ ਹੈ। ਪਹਿਲ ਦੇ ਤੌਰ ਤੇ ਜੀ ਆਪਾਂ ਜਿੱਤ ਵੀ ਜਾਣਾ ਹੈ ਤੇ ਮੁੱਖ ਜੇ ਗੱਲ ਕਰਦੇ ਹਾਂ ਜੀ, ਨੌਜਵਾਨ ਪੀੜ੍ਹੀ ਵਾਸਤੇ ਕਿਹੜੇ ਕਿਹੜੇ ਕੰਮ ਹੋਣਗੇ?
ਸਾਡਾ ਜੀ ਮੇਨ ਤਾਂ ਹੈਗਾ ਜੀ ਹਰ ਇੱਕ ਪਿੰਡ ਦੇ ਵਿੱਚ ਪਹਿਲਾਂ ਜਿਹੜਾ ਕਲੱਬ ਆ ਤੇ ਗਰਾਊਂਡ ਆ, ਇਹਨਾਂ ਨੂੰ ਸਾਡੀ ਪਹਿਲ ਹੈ ਜੀ।
ਠੀਕ ਹੈ ਜੀ। ਪੰਜ ਜੇ ਆਪਣੇ ਪਿੰਡ ਦੀ ਗੱਲ ਕਰਦੇ ਆ, ਨਾਲੇ ਜਿੰਨਾ ਤੁਹਾਡੇ ਇਲਾਕਾ ਆਉਂਦਾ ਹੈ, ਕਿਹੜੇ ਕਿਹੜੇ ਕੰਮ ਹੋਣ ਵਾਲੇ ਜੇ ਬਾਕੀ ਨੇ?
ਇੱਥੇ ਜੀ ਮੇਨ ਤਾਂ ਹਜੇ ਕੋਈ ਛੱਪੜਾਂ ਦਾ ਹੀ ਅਹ, ਬਹੁਤ ਮੁੱਦੇ ਹੈਗੇ ਆ, ਜਿਹੜਾ ਪਾਣੀ ਦਾ, ਤੇ ਕ- ਕੁਛ ਕੁ ਪਿੰਡਾਂ ਦੇ ਵਿੱਚ ਹਜੇ ਟੈਂਕੀਆਂ ਨਹੀਂ ਲੱਗੀਆਂ ਜੀ। ਕੋਈ ਸਕੂਲਾਂ ਦੇ ਹੈਗੇ ਆ ਜਿਹੜੇ ਕਿ ਸਕੂਲ ਦੂਰ ਪੈਂਦੇ ਆ ਬੱਚਿਆਂ ਨੂੰ, ਜਿੱਦਾਂ ਕਿ ਹਜੇ ਅ, ਪ੍ਰਾਇਮਰੀ ਸਕੂਲ ਬਹੁਤ ਛੋਟੇ ਲੈਵਲ ਦੇ ਹੈਗੇ ਆ ਜਿਨ੍ਹਾਂ ਨੂੰ ਪਲੱਸ ਟੂ ਜਾਂ ਦਸਵੀਂ ਦੀ ਲੋੜ ਆ, ਤੇ ਕੁਛ ਗਰਾਊਂਡ ਹੈਗੇ ਆ ਹਜੇ ਜਿੱਥੇ ਬੱਚਿਆਂ ਨੂੰ ਖੇਡਣ ਦੀ ਲੋੜ ਆ ਤੇ ਉਹਨਾਂ ਨੂੰ ਗਰਾਊਂਡ ਨਹੀਂ ਮਿਲ ਰਿਹਾ।
ਠੀਕ
ਬੱਚਿਆਂ ਦੀ ਇੱਛਾ ਹੈ ਕਿ ਅਸੀਂ ਖੇਡਣਾ ਜਾਂ ਉੱਪਰ ਜਾਣਾ ਹੈ।
ਠੀਕ ਹੈ।
ਬਾਕੀ ਇੰਟਰਲੋਕ ਵੀ ਗਲੀਆਂ ਦੇ ਸਾਡੇ ਉੱਥੇ ਲੱਗਣ ਵਾਲੀ ਕਾਫੀ ਪਿੰਡਾਂ 'ਚ ਜਿਹੜੀ ਪਈ ਹੈ।
ਹਾਂਜੀ, ਕੋ ਬਹੁਤ ਜ਼ਿਆਦਾ ਕੰਮ ਹੈ ਨਿੱਕੇ ਨਿੱਕੇ।
ਕੰਮ ਕਾਫੀ ਪਏ ਆ।
ਨੌਜਵਾਨ ਪੀੜ੍ਹੀ ਵਾਸਤੇ ਕਿਹੜੇ ਕਿਹੜੇ ਅਜੇ ਬਚੇ ਨੇ ਕੰਮ ਜਿਹੜੇ ਹੋਣ ਵਾਲੇ?
ਮੇਨ ਤਾਂ ਜੀ ਸਕੂਲਾਂ ਦਾ ਹੈ ਤੇ ਖੇਡਾਂ ਦਾ ਜੀ, ਸਪੋਰਟਸ 'ਚ। ਸਭ ਨੂੰ ਬੇਨਤੀ ਹੈ ਜੀ ਤੇ ਸਪੋਰਟ ਕਰਨ, ਮਾਣ ਬਖਸ਼ਣ ਤੇ ਚੋਣ ਨਿਸ਼ਾਨ ਪੰਜੇ ਤੇ ਸਟੈਂਪ ਲਾ ਕੇ ਤੇ ਸਾਨੂੰ ਕਾਮਯਾਬ ਕਰਨ।
ਹਾਂਜੀ, ਆਪਣਾ ਕੀ ਕਹਿਣਾ ਜੀ?
ਆਪਾਂ ਕਹਿੰਦੇ ਆਪਾਂ ਨੂੰ ਖਲਵਾਇਆ ਲਾਡੀ ਸਾਹਿਬ ਨੇ, ਖਲਵਾਇਆ ਆਪਾਂ ਨੂੰ ਲਾਡੀ ਸਾਹਿਬ ਨੇ ਚੋਣ ਜਾਬਤਾ ਦੇ। ਤੇ ਆਪਾਂ ਗੱਲ ਕਰਦੇ ਆ ਅੱਗੇ ਵਿਕਾਸਾਂ ਦੀ। ਜਿੱਥੇ ਵਿਕਾਸ ਪਏ ਆ, ਉੱਥੇ ਪਏ ਆ, ਗਾਂਹ ਕੋਈ ਉਮੀਦ ਨਹੀਂ ਹੋਈ ਸਾਨੂੰ। ਸਾਡੇ ਜਿੱਥੇ ਪੈਪ ਪਵਾਏ, ਲੜ ਕੇ ਪਵਾਏ ਜੇ, ਆਹ ਸਾਨੂੰ ਪਾਲ ਨਹੀਂ ਦਿੱਤੇ ਸਾਨੂੰ ਉਹਨਾਂ। ਹੁਣ ਗਾਂਹ ਆਪਾਂ ਵਿਕਾਸ ਕਰਾਂਗੇ ਸਾਰਿਆਂ ਦੇ ਨਾਲ, ਸਾਨੂੰ ਵੋਟਾਂ ਪਾਉਣ ਤੇ ਆਪਾਂ ਸਾਰੇ ਵਿਕਾਸ ਕਰਾਂਗੇ।
ਠੀਕ ਹੈ।
ਹਾਂਜੀ, ਧੰਨਵਾਦ।
ਉਤਸ਼ਾਹ ਕਿੱਦਾਂ ਦਾ ਦੇਖ ਰਹੇ ਹੋ?
ਬਹੁਤ ਵਧੀਆ, ਬਹੁਤ ਹੀ ਵਧੀਆ ਆਪਾਂ ਨੂੰ ਮਿਲ ਰਿਹਾ ਸਾਥ।
ਕਾਰਗੁਜ਼ਾਰੀ ਮਾੜੀ ਆ, ਅਸੀਂ ਆਪਣਾ ਸਮਾਂ ਟਪਾਉਣਾ ਤੇ ਅਸੀਂ ਇਸ ਇਲੈਕਸ਼ਨ ਦੇ ਝਮੇਲੇ 'ਚ ਨਹੀਂ ਪੈਣਾ। ਪਰ ਕੋਈ ਹ- ਲੁਧਿਆਣੇ ਤੋਂ ਕੋਈ ਸੱਜਣ ਸੀ, ਉਹਨਾਂ ਨੇ ਹਾਈ ਕੋਰਟ 'ਚ ਰਿਟ ਪਾਈ ਸੀ। ਉਹ ਰਿਟ ਤੇ ਫੈਸਲਾ ਹੋਇਆ ਤਾਂ ਹਾਈ ਕੋਰਟ ਦੀਆਂ ਡਾਇਰੈਕਸ਼ਨਾਂ ਨਾਲ ਇਹ ਲੋਕਤੰਤਰ ਬਹਾਲ ਹੋਇਆ। ਇਹ ਤਾਂ ਲੋਕਤੰਤਰ ਨੂੰ ਖਤਮ ਕਰਨਾ ਚਾਹੁੰਦੇ ਆ, ਕਿਉਂਕਿ ਇਹ ਲੋਕਤੰਤਰ ਨੂੰ ਮੰਨਦੇ ਹੀ ਨਹੀਂ। ਅੱਜ ਜਿੱਥੇ ਤੁਸੀਂ ਦੇਖ ਲਓ, ਥਾਂ ਥਾਂ ਤੇ ਪਰਚੇ ਪਾੜੇ ਜਾ ਰਹੇ, ਨਾਮਜ਼ਦਗੀਆਂ ਰੱਦ ਕਰਕੇ ਜਿੱਥੇ ਆਪਣੇ ਬਿਨਾਂ ਮੁਕਾਬਲਾ ਬੰਦੇ ਜਿਤਾਏ ਜਾ ਰਹੇ ਆ, ਕਿਉਂਕਿ ਲੋਕਾਂ ਦੀਆਂ ਭਾਵਨਾ ਨਾਲ ਠੇਸ ਪਹੁੰਚਦੀ ਆ ਜਦੋਂ ਇਦਾਂ ਤੁਸੀਂ ਗਲਤ ਫੈਸਲਾ ਲੈਂਦੇ ਆ। ਅੱਜ ਤੇ ਜੇ ਪੰਜਾਬ ਸਰਕਾਰ ਦੀ ਗੱਲ ਕਰੀਏ, ਚਾਰ ਸਾਲ 'ਚ ਇੱਕ ਵੀ ਇੱਟ ਲੱਗੀ ਹੋਵੇ ਕਿਤੇ ਤਾਂ ਆਪਾਂ ਜਵਾਬਦੇਹ ਆ, ਕਿਤੇ ਵੀ ਕੋਈ ਕੰਮ ਹੋਇਆ ਹੋਵੇ। ਸੋ ਇਹ ਇੱਥੇ ਬਸ ਨਹੀਂ, ਅੱਜ ਲਾਅ ਐਂਡ ਆਰਡਰ the position ਕਿੱਥੇ ਆ? ਅੱਜ ਜਿਹੜੇ ਦਿਨ ਦਿਹਾੜੇ ਗੋਲੀਆਂ ਚੱਲਦੀਆਂ, ਸਾਡੀਆਂ ਮਾਤਾਵਾਂ ਸੇਫ ਨਹੀਂ, ਤੁਰੀਆਂ ਜਾਂਦੀਆਂ ਦੀਆਂ ਵਾਲੀਆਂ ਖੋਹ ਲੈਂਦੇ ਆ, ਕਿਤੇ ਨਾ ਕਿਤੇ ਕਿਤੇ ਕਿਸੇ ਨਾ ਕਿਸੇ ਦੀ ਇੱਜ਼ਤ ਲੁੱਟੀ ਜਾ ਰਹੀ ਆ, ਕਿਤੇ ਕੁਝ ਹੋ ਰਿਹਾ। ਸੋ ਇਸ ਕਰਕੇ ਬੜੇ ਮਾੜੇ ਦੌਰ ਵੱਲ ਨੂੰ ਪੰਜਾਬ ਵਧਿਆ। Law and order the position ਬਿਲਕੁਲ ਬਦ ਨਾਲੋਂ ਬਦਤਰ ਹੋਈ ਪਈ ਆ। ਇੱਥੇ ਨਹੀਂ ਬਸ, ਇੱਥੇ ਸਾਡੇ ਅੱਜ ਪੰਜਾਬ ਜਿਹੜਾ ਸਫ਼ਰ ਕਰ ਰਿਹਾ, ਜਿਹੜਾ ਕਰਜ਼ੇ ਦੀ ਪੰਡ ਸਾਡੇ ਤੇ ਦਿਨ ਬਰ ਦਿਨ ਵੱਡੀ ਹੁੰਦੀ ਜਾ ਰਹੀ ਆ। ਜਿਹੜੇ ਲੋਕ ਕਹਿੰਦੇ ਸੀ ਵੀ ਅਸੀਂ ਕਰਜ਼ਾ ਮੁਕਤ ਪੰਜਾਬ ਕਰਾਂਗੇ, ਅੱਜ ਮੇਰਾ ਖਿਆਲ ਸਵਾ ਕੁ ਲੱਖ ਕਰੋੜ ਰੁਪਈਆ ਕਰਜ਼ਾ ਉਹਨਾਂ ਨੇ ਚੌਂ ਸਾਲਾਂ 'ਚ ਚੱਕ ਲਿਆ। ਸੋ ਅੱਜ ਪੰਜਾਬ ਦੇ ਸਿਰ ਤੇ ਭਾਰ ਪੈ ਗਿਆ। ਸੋ ਮੈਂ ਦੱਸਣਾ ਚਾਹੁੰਦਾ, ਇਹ ਲੋਕ ਕਹਿੰਦੇ ਸੀ ਅਸੀਂ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਵਾਂਗੇ, ਅੱਜ ਕਿੱਥੇ ਆ ਰੁਜ਼ਗਾਰ? ਇਹ ਕਹਿੰਦੇ ਸੀ ਸਾਡੀਆਂ ਮਾਤਾਵਾਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ। ਹੁਣ ਇਲੈਕਸ਼ਨ ਦੇ ਲਾਗੇ ਜਾ ਕੇ ਕਰਨਗੇ ਡਰਾਮੇ, ਪਰ ਉਹ ਹੁਣ ਰਾਸ ਨਹੀਂ ਹੋਣੇ ਉਹ ਡਰਾਮੇ ਉਹਨਾਂ ਦੇ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਪਤਾ ਵੀ ਇਹਨਾਂ ਨੇ ਕਰਨਾ ਕੀ ਆ ਤਾਂ ਕੀਤਾ ਕੀ ਆ। ਸੋ ਪਿੰਡਾਂ ਦਾ ਵਿਕਾਸ ਤੁਸੀਂ ਦੇਖ ਲਓ, ਪੰਚਾਇਤਾਂ ਚੁਣੀਆਂ ਗਈਆਂ। ਮੈਂ ਪਹਿਲਾਂ ਵੀ ਕਿਹਾ ਸੀ ਵੀ ਸਾਡੇ ਪਿੰਡਾਂ 'ਚ ਤੇ ਕੋਈ ਪੈਸੇ ਦੀ ਲੋੜ ਨਹੀਂ, ਤੁਸੀਂ ਕੰਮ ਚੱਲ ਲੈਣ ਦਿਓ ਸਹੀ ਢੰਗ ਨਾਲ। ਜਿੰਨੇ ਸਾਡੇ ਕੋਲ ਪੈਸੇ ਪਏ, ਪਿੰਡਾਂ ਦਾ ਵਿਕਾਸ ਹੋ ਜਾਣਾ, ਕੰਮ ਚੱਲਣ ਲੈਣ ਦਿਓ। ਪਰ ਨਹੀਂ, ਸਰਕਾਰ ਲੁੱਟਣ ਨਾਲ ਹੋਈ ਆ। ਕਰਪਸ਼ਨ ਕਹਿੰਦੀ ਸੀ ਅਸੀਂ ਖਤਮ ਕਰ ਦਿਆਂਗੇ, ਅੱਜ ਕਰਪਸ਼ਨ ਦਾ ਬੋਲ ਬਾਲਾ। ਤੁਸੀਂ ਰਜਿਸਟਰੀ ਕਰਾਉਣ ਚੱਲ ਜਾਓ, ਪੱਚੀ ਹਜ਼ਾਰ ਰੁਪਏ ਸ਼ਾਹਕੋਟ ਦੀ ਤਹਿਸੀਲ ਦਾ ਰੇਟ ਆ, ਔਰ ਹਰ ਥਾਣੇ ਚੱਲ ਜਾਓ, ਕਿਤੇ ਚੱਲ ਜਾਓ, ਪੈਸੇ ਭਾਰੂ ਹੋਏ ਪਏ ਆ। ਸੋ ਹਰ ਬੰਦਾ ਆਪਣੇ ਜਿਹੜੀ ਪਰਚਿਆਂ ਦੀ ਰਾਜਨੀਤੀ ਤੋਂ ਡਰਨਾ ਚਾਹੁੰਦਾ, ਪਰ ਇਹ ਸਰਕਾਰ ਦਬਕੇ ਮਾਰਦੀ ਆ ਵੀ ਅਸੀਂ ਪਰਚੇ ਕਰ ਦਿਆਂਗੇ, ਧੱਕਾ ਕਰਦੀ ਆ। ਬਹੁਤ ਸਾਰੇ ਨਜਾਇਜ਼ ਪਰਚੇ ਕੀਤੇ ਵੀ ਆ। ਇੱਥੇ ਨਹੀਂ ਬਸ, ਇਸ ਤੋਂ ਅੱਗੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਇਹ ਸਰਕਾਰ ਦੀਆਂ ਜਿਹੜੀਆਂ ਆਪਣੀਆਂ ਹੋਰ।